ਪੱਚੀ ਪੱਚੀ ਪੰਜਾਹ ਤੇ ਮਾਲਵਾ ਨਹਿਰ ਲੱਭ ਕੇ ਦਿਖਾ। ਤਾਂ ਉਹ ਜਗ੍ਹਾ ਤੇ ਪਹੁੰਚ ਗਿਆ ਮੈਂ ਜਿੱਥੇ ਮਾਨ ਸਾਹਿਬ ਟੱਕ ਲਾ ਕੇ ਗਏ ਸੀ। ਆਹ ਤਾਂ ਉਹ ਜਗ੍ਹਾ ਜਿੱਥੇ ਮਾਨ ਸਾਹਿਬ ਆ ਕੇ ਟੱਕ ਲਾ ਕੇ ਗਏ ਸੀ। ਉਹ ਬਾਕੀ ਹੁਣ ਮੈਂ ਕਿਹਾ ਚਲੋ ਕਈ ਵਾਰੀ ਐ ਹੁੰਦਾ ਵੀ ਕੋਈ ਚੋਰੀ ਛੁਪੇ ਨਾਲ ਨਿਕਲੀ ਜਾਂਦੀ ਹੋਵੇ, ਆਪਾਂ ਇੱਧਰ ਜਾ ਕੇ ਵੀ ਦੇਖ ਆਈਏ, ਨਹਿਰ ਹੀ ਲੱਭ ਲਈਏ, ਜਿਹੜੀ ਨਹਿਰ ਵਾਸਤੇ ਮਾਨ ਸਾਹਿਬ ਨੇ ਇੰਨਾ ਪ੍ਰਚਾਰ ਕੀਤਾ ਸੀ। ਆਪਾਂ ਇੱਧਰ ਵੀ ਜਾ ਕੇ ਦੇਖ ਲੈਨੇ ਆ, ਇੱਧਰ ਹੀ ਨਾ ਲੁਕੋਈ ਲੁਕਾਈ ਬੈਠੇ ਹੋਣ। ਉਹ ਤਾਂ ਲੱਭਣੀ ਆ ਆਪਾਂ ਨਹਿਰ। ਇਹ ਇਹ ਮਾਨ ਸਾਹਿਬ ਹੋ ਸਕਦਾ ਬਣਾ ਰਹੇ ਹੋਣ, ਕੋਈ ਵਿਰੋਧੀ ਵਿਰਾਧੀ ਲੁਕੋਈ ਜਾਂਦੇ ਹੋਣ। ਗੱਲ ਦੇ ਉੱਤੇ ਮੋਹਰ ਹੋਰ ਲੱਗ ਗਈ ਕਿ ਐਤਕੀ ਬਜਟ ਦੇ ਵਿੱਚ ਮਾਲਵਾ ਨਹਿਰ ਲਈ ਇੱਕ ਰੁਪਿਆ ਨਹੀਂ, ਮਾਲਵਾ ਨਹਿਰ ਦਾ ਨਾਮ ਹੀ ਹੈ ਨਹੀਂ। ਫਿਰ ਇਹ ਮਾਲਵਾ ਨਹਿਰ ਗਈ ਕਿੱਧਰ? ਇਹ ਉਵੇਂ ਤਾਂ ਨਹੀਂ ਕਿਤੇ ਤੁਰ ਗਈ ਵੀ ਜਿਵੇਂ ਗੋਲਡੀ ਬਰਾੜ ਫੜਿਆ ਸੀ? ਇਹ ਉਵੇਂ ਤਾਂ ਨਹੀਂ ਤੁਰ ਗਈ ਜਿਵੇਂ ਮਾਨ ਸਾਹਿਬ ਨੇ ਔਰਤਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਿਆ ਦੇਣ ਦੀ ਗੱਲ ਕਹੀ ਸੀ? ਤਾਂ ਬੜਾ ਰੌਲਾ ਪਾਇਆ ਸੀ, ਬੜੇ ਪੋਸਟਰ ਲੱਗੇ ਸੀ, ਬੋਰਡ ਲੱਗੇ ਸੀ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਕੱਢੀ ਜਾਵੇਗੀ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਾਈ ਜਾਵੇਗੀ। ਵੀ ਉਹ ਨਹਿਰ ਹੈ ਕਿੱਥੇ? ਵੈਸੇ ਤਾਂ ਇਹ ਨਹਿਰ ਹਰੀਕੇ ਪੱਤਣ ਤੋਂ ਸਟਾਰਟ ਹੋਵੇਗੀ, ਕਿਉਂਕਿ ਜਦੋਂ ਸਾਡੀਆਂ ਨਹਿਰਾਂ ਉੱਥੋਂ ਨਿਕਲਦੀਆਂ, ਇਹਦਾ ਵੀ ਮ- ਜਿਹੜਾ ਮੁੱਢ ਆ ਉੱਥੋਂ ਵੱਜੇਗਾ। ਪਰ ਮੈਂ ਕਿਹਾ ਚਲੋ ਮਾਨ ਸਾਹਿਬ ਨੇ ਕਿਹਾ ਹੋਣਾ ਇਹ ਵਿਚਾਲੋਂ ਸ਼ੁਰੂ ਕਰ ਦਿੰਨੇ ਆ, ਕਿਉਂਕਿ ਟੱਕ ਉਹ ਇੱਥੇ ਲਾਏ ਗਏ ਸੀ। ਪਰ ਮੈਂ ਨਹਿਰ ਲੱਭਣ ਆਇਆ। ਤੇ ਸਰਕਾਰ ਤਾਂ ਦੋ ਸਾਲ ਰਹਿ ਗਏ ਤੇ ਅੱਠ ਮਹੀਨੇ ਪਹਿਲਾਂ ਇਹ ਟੱਕ ਮਾਰਿਆ ਸੀ, ਤੇ ਜੇ ਬਣਨੀ ਹੁੰਦੀ ਤਾਂ ਹੁਣ ਤੱਕ ਤਾਂ ਕੁਛ ਨਾ ਕੁਛ ਤਾਂ ਕੋਈ ਸੌ ਪੰਜਾਹ ਕਿਲੋਮੀਟਰ, ਸੱਠ ਕਿਲੋਮੀਟਰ।